ਸੁਖਵਿੰਦਰ, ਕੀ ਕਰਨ ਡਈ ਆ?
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਕੁਛ ਨਹੀਂ, ਬਸ ਆ ਕੱਪੜੇ ਜੇ ਜੋੜਨ ਡਈ ਸੀ।
ਅੱਛਾ।
ਹਾਂਜੀ, ਬਹਿ ਜਾਓ। ਮੈਂ ਆਉਣ ਲੱਗੀ ਅੱਜ ਤੁਹਾਡੇ ਘਰ, ਮੈਂ ਕਿਹਾ ਜਾਂਦੀ ਆ, ਨਾਲੇ ਨਵੀਂ ਵਹੁਟੀ ਵੇਖ ਕੇ ਆਉਂਦੀ ਆ।
ਤੇ ਆ ਜਾਨੀ ਹੂੰ।
ਏਦਾਂ ਟਾਈਮ ਹੀ ਨਹੀਂ ਲੱਗਾ।
ਹੂੰ।
ਹੁਣ ਚੱਲ ਤੁਸੀਂ ਆ ਗਏ। ਕਿੱਦਾਂ ਦੀ ਆ? ਚੰਗੀ ਆ? ਸੁਭਾਅ ਸੁਭੂ ਵਧੀਆ ਵਾ?
ਆਹੋ, ਸੁਭਾਅ ਤੇ ਚੰਗਾ ਹੀ ਆਗਾ, ਏਦਾਂ ਹੀ ਆ।
ਠੀਕ ਆ। ਵਾਹਵਾ ਕਰਦੀ ਆ ਦਾ ਸਹਿਜ ਦਾ?
ਕਰਦੀ ਕੁਰਦੀ ਤੇ ਸੁਖਵਿੰਦਰ ਇਦਾਂ ਦਾ ਹੀ ਆ, ਤੈਨੂੰ ਪਤਾ ਹੀ ਆਵੇ, ਮਤਰਈਆਂ ਤੇ ਮਤਰਈਆਂ ਹੀ ਹੁੰਦੀਆਂ ਵਾ। ਜੇ ਮਤਰਈਆਂ ਮਾਵਾਂ ਆਪਣੀਆਂ ਬਣ ਜਾਣ ਤੇ ਫਿਰ ਆਪਣੀਆਂ ਨੂੰ ਕੋਈ ਕਿਉਂ ਰੋਵੇ ਕਿ ਨਹੀਂ?
ਆਹੋ, ਸਹੀ ਹੈ ਗੱਲ।
ਹਾਂ, ਉਹ ਤੇ ਮੁੰਡੇ ਦਾ ਹੀ ਆਂਦੇ ਹੁੰਦੇ ਆ, ਇਹ ਦੀਪ ਤੇ ਮੰਨਦਾ ਹੀ ਨਹੀਂ ਸੀ, ਤੇ ਸਹਿਜ ਦਾ ਕਰਕੇ ਤੇ ਮੈਂ ਆਖਿਆ ਚੱਲ ਹਨਾ ਕਰ ਲੈਨੇ ਆ, ਨਿਆਣਾ ਮੰਮੀ ਮੰਮੀ ਕਰਦਾ ਫਿਰਦਾ ਵਾ।
ਕੀ ਜ਼ਰੂਰਤ ਫਿਰ।
ਤੇ ਉਹ ਤੇ ਉਹਨੂੰ ਨਾ ਕਿਤੇ ਰੋਟੀ ਨਾ ਚਾਹ ਨਾ, ਅਹ ਸਕੂਲੋਂ ਆਊਗਾ ਤੇ ਵਿਚਾਰਾ ਉਦਾਂ ਹੀ ਬੈਠਾ ਰਹਿੰਦਾ।
ਆਹੋ। ਹੈ ਤੇ ਫਿਰ ਕੀ ਫਾਇਦਾ ਉਹਦਾ?
ਕਦੋਂ ਮੈਂ ਆਊ ਕੁਛ ਵੀ ਨਾ ਕੇ।
ਦੱਸ, ਇਸੇ ਕਰਕੇ ਤੇ ਵਿਆਹ ਕੀਤਾ ਕਿ ਚੱਲ ਨਿਆਣੇ ਨੂੰ ਦਊਗੀ ਕੁਛ ਬਣਾ ਕੇ।
ਹਾਂ,
ਤੁਹਾਡੇ ਕੋਲੋਂ ਵੀ ਹੁਣ ਥੋੜਾ ਇੰਨਾ ਕੰਮ ਹੁੰਦਾ ਵਾ।
ਉਹ ਇੰਨਾ ਨਿਆਣਾ ਉਹ ਮੇਰੇ ਕੋ ਹੀ ਮੰਗਦਾ, ਵੱਡੀ ਮੰਮਾ ਤੁਸੀਂ ਮੈਨੂੰ ਦੋ ਬਣਾ ਕੇ, ਦਾਦੀ ਮੰਮਾ ਮੈਨੂੰ ਤੁਸੀਂ ਮੈਗੀ ਬਣਾ ਦਿਓ, ਮੇਰੇ ਕੋਈ ਚੀਜ਼ ਮੰਗੂਗਾ ਮੇਰੇ।
ਸਮਾਂ ਉਹ ਹੁਣ ਨਵੀਂ ਨਵੀਂ ਆਈ ਆ, ਹੁਣ ਤੇ ਕਰੇ ਚਾਹ, ਹਾਲੇ ਵੀ ਹੁਣ ਤੋਂ ਹੀ ਇਦਾਂ ਦੀ ਆ।
ਆਹ, ਐਵੇਂ ਇਸ ਕੇਸ ਆਪਣੀਆਂ ਨੂੰ ਫਿਰ ਕਿਉਂ ਆਂਦੇ ਹੁੰਦੇ ਆ ਰੋਵੇ ਕੋਈ, ਜੇ ਮਤਰਈਆਂ ਆਪਣੀਆਂ ਬਣ ਜਾਣ। ਮਤਰਈਆਂ ਨਹੀਂ ਆਪਣੀਆਂ ਬਣਦੀਆਂ, ਮਤਰਈਆਂ ਮਤਰੇਪੁਣਾ ਵਿਖਾਲ ਹੀ ਦਿੰਦੀਆਂ ਵਾ ਕਿ।
ਹੂੰ। ਵਿਖਾ ਹੀ ਦਿੰਦੀਆਂ, ਸਹੀ ਗੱਲ ਆ।
ਹਾਂ।
ਕਾਹਤੋਂ ਕੋਈ ਆਪਣੀਆਂ ਨੂੰ ਯਾਦ ਕਰੇ ਜੇ।
ਕਰਦੇ ਆਪ ਤੇ ਇਸੇ ਕਰਕੇ ਆਂਦੇ ਹੁੰਦੇ ਆ ਕਿ ਕੀਤਾ ਵੀ ਚੱਲ ਨਾਲੇ ਮੇਰੇ ਪੁੱਤ ਦੀ ਰੋਟੀ ਪੱਕਣ ਡੈ ਪਊਗੀ, ਨਾਲੇ ਨਿਆਣੇ ਵਿਚਾਰੇ ਨੂੰ ਸਾਂਭੂਗੀ। ਤੇ ਮੈਂ ਨਹੀਂ, ਪਾਣੀ ਨਹੀਂ ਪੀਣਾ, ਮੈਂ ਹੁਣੇ ਚਾਹ ਪੀ ਕੇ ਆਈ ਸੀ।
ਆਹੋ। ਦੀਦੀ, ਪਾਣੀ ਲਿਆਵਾਂ?
ਇਹੋ ਜਿਹੀਆਂ ਤੇ ਗੱਲਾਂ ਬਾਤਾਂ ਹੀ ਆ।
ਕੁੱਖ ਨੀ ਹਾਲ ਤੇ ਦੱਸ।
ਆਹ ਤੇ ਕੀ ਕਰਨਾ, ਕੀ ਟਾਈਮ ਹੋ ਗਿਆ ਵਾ? ਢਾਈ ਵੱਜ ਗਏ ਆ। ਚੱਲ ਚੰਗਾ, ਮੈਂ ਜਾਵਾਂ, ਮੁੰਡਾ ਆਉਣ ਵਾਲਾ ਵਾ।
ਚਾਹ ਬਣਾਉਣੀ ਦੀਦੀ ਮੈਂ ਮੈਂ ਕਿਹਾ ਚੱਲ ਗੱਲਾਂ ਕਰਨ ਡਿਆ।
ਨਹੀਂ ਨਹੀਂ, ਚਾਹ ਨਹੀਂ ਮੈਂ ਪੀਣੀ, ਮੈਂ ਤੈਨੂੰ ਦੱਸਿਆ ਮੈਂ ਚਾਹ ਪੀ ਕੇ ਆਈ ਸੀ ਤੇ ਉਹਦੇ ਸਕੂਲ ਦਾ ਟਾਈਮ ਹੋ ਗਿਆ, ਬੱਸ ਆ ਜਾਣੀ ਆ।
ਚਾਹ ਪੀ ਕੇ ਚਲ ਜਾਂਦੇ ਤੇ।
ਹਾਂ ਚੱਲ ਚੰਗਾ ਕਰ ਤੂੰ ਵੀ, ਤੈਨੂੰ ਕੰਮੋਂ ਰੋਕਿਆ ਵਾ। ਚੱਲ ਠੀਕ ਆ।
ਸਹਿਜ, ਪੈਸੇ ਕੀ ਕਰਦਾ ਰੋਜ਼? ਚਾਹੀਦਾ ਹੈ ਕੁਛ? ਦੱਸਦਾ ਵੀ ਨਹੀਂ ਹੈ ਕੋਈ ਮੁੰਡਾ, ਪਤਾ ਨਹੀਂ ਕੀ ਕਰਦਾ। ਮੰਮੀ ਜੀ, ਗੱਲ ਕਰਨੀ ਸੀ ਤੁਹਾਡੇ ਨਾਲ ਇੱਕ।
ਹੂੰ। ਦੱਸ। ਬਹਿ ਜਾ।
ਮੇਰੀ ਨਾ ਗੱਲ ਧਿਆਨ ਨਾਲ ਸੁਣਿਓ ਤੇ ਗੁੱਸਾ ਨਾ ਕਰਿਓ ਪਰ।
ਹਾਂ ਹਾਂ। ਗੱਲ ਤੇ ਦੱਸ।
ਮੰਮੀ ਜੀ, ਸਹਿਜ ਨੂੰ ਨਾ ਮੈਂ ਕਾਫੀ ਦਿਨ ਹੋ ਗਏ ਆ ਵੇਖਣ ਡਈ ਆ, ਪੈਸੇ ਕੱਢਦਾ ਵਾ ਹਰ ਰੋਜ਼। ਕਦੇ ਉਹ ਮ- ਰਣਦੀਪ ਦੇ ਪਰਸ ਚੋਂ ਕੱਢਦਾ ਹੈ, ਕਦੇ ਉਹ ਤੁਹਾਡੇ ਪਰਸ ਚੋਂ ਕੱਢਦਾ ਹੈ। ਤੇ ਪਹਿਲਾਂ ਤਾਂ ਮੈਂ ਇਹ ਸੋਚਿਆ ਸੀ ਕਿ ਸ਼ਾਇਦ ਉਹਨੇ ਕੋਈ ਚੀਜ਼ ਲੈਣੀ ਹੋਊਗੀ, ਤੇ ਪਰ ਉਹ ਤੇ ਡੇਲੀ ਇਦਾਂ ਕਰਦਾ ਵਾ। ਦੱਸਣਾ ਤਾਂ ਮੈਂ ਤੁਹਾਨੂੰ ਪਹਿਲਾਂ ਵੀ ਸੀ, ਤੇ ਪਰ ਮੈਂ ਸੋਚਿਆ ਕਿ।
ਇਹੋ ਕੁਛ ਬਸ ਬਾਕੀ ਰਹਿ ਗਿਆ ਸੀਗਾ। ਹੁਣ ਤੂੰ ਇਲਜ਼ਾਮ ਲਾਵੇਂਗੀ ਤੇ ਉਹਨੂੰ ਆਪਣੇ ਪਿਓ ਤੋਂ ਦੂਰ ਕਰੇਂਗੀ?
ਫੇਰ ਹੀ ਉਹਦੇ ਹਿੱਸੇ ਦੀ ਜ਼ਮੀਨ ਪਾਣੀ ਜੋ ਸਾਰਾ ਉਹਦਾ ਪ੍ਰੋ- ਹੈਗੀ ਪ੍ਰਾਪਰਟੀ ਤੇਰੇ ਵੰਡੇ ਆਊਗੀ ਨਾ। ਜੇ
ਮੰਮੀ ਜੀ, ਮੈਂ ਜ਼ਮੀਨ ਕੀ ਕਰਨੀ ਹੈ? ਮੇਰੇ ਲਈ ਤੇ ਉਹੀ ਸਭ ਕੁਝ ਵਾ।
ਜੇ ਉਹ ਸਭ ਕੁਝ ਹੁੰਦਾ ਤਾਂ ਇਲਜ਼ਾਮ ਨਾ ਲਾਉਣੀ ਤੂੰ ਅੱਜ ਜਿਹੜਾ ਲਾ ਛੱਡਿਆ। ਚੋਰੀ ਦਾ ਇਲਜ਼ਾਮ ਲਾਤਾ ਤੂੰ ਤੇ ਮੇਰਾ ਦਿਲ ਦੁਖੀ ਕਰਕੇ ਰੱਖ ਦਿੱਤਾ। ਚੱਪਾ ਜਿੰਨਾ ਬੱਚਾ ਜੇ ਉਹਨੂੰ ਕੀ ਪਤਾ ਚੋਰੀਆਂ ਕੀ ਚੀਜ਼ ਹੁੰਦੀਆਂ, ਉਹਨੇ ਘਰ ਨੂੰ ਕਰਨੀ ਸੀ ਚੋਰੀ। ਇਹੋ ਬਾਕੀ ਰਹਿੰਦਾ ਸੀ ਹੁਣ। ਏਦਾਂ ਹੀ ਮੁੰਡੇ ਨੂੰ ਆਖੇਂਗੀ ਤੇ ਉਹਨੂੰ ਦੂਰ ਕਰੇਂਗੀ ਉਹਦੇ ਤੋਂ। ਅੱਗੇ ਤਾਂ ਉਹਨੂੰ ਮਾਂ ਦਾ ਪਿਆਰ ਨਹੀਂ ਮਿਲਣ ਡਿਆ, ਮੁੜ ਕੇ ਪਿਓ ਦਾ ਵੀ ਨਾ ਮਿਲੇ। ਚੋਰੀ ਕਰਦਾ ਵਾ ਉਹ ਪੈਸੇ, ਉਹਨੇ ਪੈਸੇ ਚੋਰੀ ਕਰਕੇ ਕਰਨੇ ਜਦੋਂ ਉਹਨੂੰ ਸਭ ਕੁਝ ਮਿਲਦਾ ਤੇ।
ਸਹਿਜ, ਸਕੂਲੋਂ ਆਏ, ਯੂਨੀਫਾਰਮ ਨਹੀਂ ਲਾਈ, ਕੱਪੜੇ ਤੇ ਚੇਂਜ ਕਰ ਲਾ।
ਮੈਂ ਲਾ ਲੂੰਗਾ, ਤੁਸੀਂ ਜਾਓ।
ਤੂੰ ਲਾ ਨਾ, ਪਹਿਲਾਂ ਮੈਂ ਧੋ ਦਵਾਂ।
ਮੈਂ ਮੈਂ ਲਾ ਲੂੰਗਾ, ਤੁਸੀਂ ਚੱਲ ਜਾਓ।
ਚੱਲ ਚੱਲ ਗਾ, ਇਦਾਂ ਨਹੀਂ ਕਰੀਦਾ ਹੁੰਦਾ।
ਮੈਂ ਲਾ ਲੂੰਗਾ।
ਆ ਕੀ ਆ?
ਇਹ ਕੱਖ ਨਹੀਂ, ਮੇਰਾ ਵਾ।
ਕੀ ਆ ਇਹ? ਦਿਖਾ ਤਾਂ ਸਹੀ ਮੈਨੂੰ ਕੀ ਆ
ਮੇਰਾ ਵਾ ਨਾ, ਕੱਖ ਕੱਖ ਨਹੀਂ ਆ, ਮੇਰਾ ਵਾ।
ਇਹ। ਕਿੱਥੋਂ ਆਇਆ? ਦੱਸ, ਇਹ ਕਿੱਥੋਂ ਆਇਆ? ਬੋਲ ਕੁਛ।
ਵੇਖ ਲਓ, ਪਾਪਾ ਤੇ ਦਾਦੀ ਨੂੰ ਨਾ ਦੱਸਿਓ।
ਕਿਉਂ, ਉਹਨਾਂ ਨੂੰ ਕਿਉਂ ਨਾ ਦੱਸਿਓ?
ਮੈਂ ਉਹਨਾਂ ਦੇ ਪਰਸ ਚੋਂ ਪੈਸੇ ਕੱਢੇ ਸੀ।
ਤੇ ਤੂੰ ਫਿਰ ਇਸ ਕੰਮ ਲਈ ਪੈਸੇ ਕੱਢਦਾ ਸੀ?
ਬਸ ਇਹੋ ਬਾਕੀ ਰਹਿ ਗਈ ਸੀ, ਇਹੋ ਕਸਰ ਰਹਿ ਗਈ ਸੀ ਕਿ ਮੈਂ ਘਰ ਨਹੀਂ ਤੇ ਤੂੰ ਉਹਦੇ ਤੇ ਹੱਥ ਚੁੱਕਣ ਡੈ ਪਈ। ਛਿੱਤਰ ਫੇਰ ਲਾ ਹੁਣ ਇਹਨੂੰ। ਅੱਗੇ ਤੇ ਮੂੰਹ ਨਾਲ ਗੱਲਾਂ ਕਰਦੀ, ਅੱਜ ਤੈਨੂੰ ਛਿੱਤਰ ਫੇਰਨ ਦਾ ਮਿਲ ਗਿਆ ਟਾਈਮ। ਅਸੀਂ ਮਾਂ ਪੁੱਤ ਘਰ ਨਹੀਂ ਤੇ ਕਰਤੀ ਨਾ ਮੈਂ ਤੇਰੀਆਂ ਵਾਲੀ। ਇੱਕ ਤੇ ਗੱਲ ਚੱਜ ਦੀ ਕਰਦੀ ਓ, ਫਿਰ ਤੇ ਮੈਂ ਸਮਝ ਲੈਨੀ ਵੀ ਤੂੰ ਉਹਨੂੰ ਪਿਆਰ ਕਰਦੀ ਆਗੀ। ਆਹ ਕੀ ਕਰਤੂਤ ਕੀਤੀ ਆ ਤੂੰ? ਉਹਨੂੰ ਮਾਰਨ ਦਾ ਕੀ ਮਤਲਬ ਵਾ ਤੇਰਾ ਹੈ? ਕਿਉਂ ਮਾਰਨ ਡਈ ਉਹਨੂੰ? ਆ ਵੇਖ ਲੈ, ਘੁੱਗੂ ਬਣਿਆ ਰਹਿਣਾ ਵਾਗਾ।
ਮੈਂ ਅੱਗੇ ਮੰਮੀ ਮੈਨੂੰ ਕਹਿੰਦੇ ਰਹੇ, ਮੈਂ ਮੰਮੀ ਦੀ ਗੱਲ ਤੇ ਗੌਰ ਨਹੀਂ ਕਰਦਾ, ਤੇ ਅੱਜ ਤਾਂ ਮੈਂ ਅੱਖੀਂ ਵੇਖ ਲਿਆ ਵਾ। ਹੈਂ, ਵਿਖਾਲ ਤੇ ਨਾ ਰੰਗ ਮਤਰਾਈਆਂ ਵਾਲੇ, ਫਿਰ ਮਤਰਾਈਆਂ ਵਾਲੀ ਕੀਤੀ ਨਾ। ਮੰਮੀ ਜੀ, ਮੈਂ ਤੁਹਾਨੂੰ ਆਨਾ ਸੀ ਨਾ, ਮੈਂ ਨਹੀਂ ਕਰਾਉਣਾ ਵਿਆਹ, ਮੇਰੇ ਮੁੰਡੇ ਨੇ ਹੋਰ ਤੰਗ ਹੋ ਜਾਣਾ ਵਾ, ਤੇ ਉਹ ਗੱਲ ਹੋਈ ਨਾ।
ਮੈਨੂੰ ਮੈਨੂੰ ਕੀ ਪਤਾ ਸੀ? ਮੈਂ ਤੇ ਆਖਿਆ ਵੀ ਚੱਲ ਉਹਨੂੰ ਮਾਂ ਦਾ ਪਿਆਰ ਮਿਲੂਗਾ। ਮੈਨੂੰ ਥੋੜੀ ਇਹ ਵੇਲੇ ਦਾ ਪਤਾ ਸੀ। ਜੇ ਇਹਦਾ ਆਪਣਾ ਹੁੰਦਾ ਤੇ ਏਦਾਂ ਕਰਦੀ ਨਾ। ਇਹਨੂੰ ਪਤਾ ਵਾ ਵੀ ਧੀਆਂ ਪੁੱਤਾਂ ਨਾਲ ਕਿੱਦਾਂ ਪਿਆਰ ਕਰੀਦਾ ਵਾਗਾ। ਨਾ ਆਪਣਾ ਹੋਣਾ ਤੇ ਨਾ ਇਹਨੂੰ ਪਿਆਰ ਕਰਨਾ ਆਉਣਾ ਵਾਗਾ। ਏਦਾਂ ਮਤਲਬ ਨਿਆਣੇ ਰੱਖੀਦੇ ਆਗੇ। ਮਤਰੇਆਂ ਵਾਲੀ ਕਰਕੇ ਵਿਖਾਲ ਦਿੱਤੀ ਆਗੀ।
ਬਸ ਕਰੋ, ਮਤਰੇਈ ਮਤਰੇਈ ਮਤਰੇਈ, ਅੱਕ ਗਈ ਆ ਮੈਂ ਇਹ ਸ਼ਬਦ ਸੁਣ ਕੇ। ਕਦੀ ਕਿਸੇ ਨੇ ਮੇਰਾ ਦਿਲ ਵੀ ਫਰੋਲ ਕੇ ਵੇਖਿਆ ਹੈ ਕਿ ਮੇਰੇ ਦਿਲ ਵਿੱਚ ਕੀ ਹੈ? ਚਾਰ ਪੰਜ ਸਾਲ ਜਿੱਥੇ ਪਹਿਲਾਂ ਵਿਆਹੀ ਰਹੀ, ਉੱਥੇ ਬੱਚਾ ਨਾ ਹੋਣ ਕਰਕੇ ਉਹਨਾਂ ਨੇ ਮੈਨੂੰ ਬਾਂਝ ਬਾਂਝ ਕਿਹਾ, ਇਹ ਸ਼ਬਦ ਸੁਣਦੀ ਰਹੀ ਮੈਂ। ਫਿਰ ਉਹਨਾਂ ਨੇ ਮੈਨੂੰ ਘਰੋਂ ਬਾਹਰ ਕੱਢ ਦਿੱਤਾ।
ਮੈਂ ਇੱਥੇ ਆਪਣੇ ਪੇਕਿਆਂ ਦੇ ਘਰ ਆ ਗਈ ਤੇ ਮੇਰੀ ਮਾਂ ਮੰਜੇ ਤੇ ਪਈ ਦੁਨੀਆ ਛੱਡ ਕੇ ਚਲੀ ਗਈ। ਉਸ ਤੋਂ ਬਾਅਦ ਮੇਰਾ ਬਾਪ ਵੀ ਮੰਜੇ ਤੇ ਪੈ ਗਿਆ ਤੇ ਉਹ ਵੀ ਇਹ ਦੁਨੀਆ ਛੱਡ ਕੇ ਚਲਾ ਗਿਆ। ਸਹੁਰਿਆਂ ਨੇ ਘਰੋਂ ਧੱਕੀ ਇਹ ਕਹਿ ਕੇ ਕਿ ਬਾਂਝ ਲਈ ਸਾਡੇ ਲਈ ਸਾਡੇ ਘਰ ਵਿੱਚ ਕੋਈ ਜਗ੍ਹਾ ਨਹੀਂ। ਉਹਨਾਂ ਦੀ ਧੱਕੀ ਮੈਂ ਪੇਕੇ ਆ ਗਈ। ਪੇਕੇ ਮਾਂ-ਬਾਪ ਗੁਜ਼ਰਨ ਤੋਂ ਬਾਅਦ ਭਰਜਾ ਭਰਾ ਭਰਜਾਈਆਂ ਨੇ ਮਿਹਣੇ ਦੇਣੇ ਸ਼ੁਰੂ ਕਰ ਦਿੱਤੇ। ਉਹਨਾਂ ਨੇ ਕਿਹਾ ਕਿ ਭੈੜੇ ਨਸੀਬਾਂ ਵਾਲੀ, ਪਹਿਲਾਂ ਮਾਂ ਖਾ ਗਈ, ਫਿਰ ਬਾਪ ਖਾ ਗਈ। ਉਹਨਾਂ ਨੇ ਬਿਨਾਂ ਮੇਰੀ ਮਰਜ਼ੀ ਜਾਣੇ, ਕਿਸੇ ਰਿਸ਼ਤੇਦਾਰ ਨੇ ਮੈਨੂੰ ਕਿਹਾ ਕਿ ਉਹਨਾਂ ਦੇ ਇੱਕ ਬੱਚਾ ਵਾ, ਉਹਨੇ ਉਹਦੀ ਮਾਂ ਬਣੀ, ਉਹਨੂੰ ਪਿਆਰ ਕਰੀ, ਜੇ ਤੂੰ ਉਹਨੂੰ ਪਿਆਰ ਕਰੇਂਗੀ ਤੇ ਉਹ ਵੀ ਤੈਨੂੰ ਪਿਆਰ ਕਰੂਗਾ। ਤੇ ਭਰਜਾਈ ਨੇ ਮੈਨੂੰ ਕਿਹਾ ਕਿ ਮਾਂ ਬਣੀ, ਮਤਰੇਈ ਮਾਂ ਨਾ ਬਣੀ। ਮੈਨੂੰ ਇਹ ਸੁਣ ਕੇ ਬੜੀ ਖੁਸ਼ੀ ਹੋਈ ਕਿ ਉੱਥੇ ਇੱਕ ਬੱਚਾ ਵਾ, ਮੈਂ ਉਹਦੀ ਮਾਂ ਬਣੀ, ਉਹਨੂੰ ਪਿਆਰ ਕਰਨਾ ਚਾਹਿਆ, ਪਰ ਉਹਨੇ ਕਦੀ ਮੈਨੂੰ ਆਪਣੀ ਮਾਂ ਸਮਝਿਆ? ਅੰਦਰ ਮਤਰੇਈ, ਬਾਹਰ ਮਤਰੇਈ, ਮਤਰੇਈ, ਮਤਰੇਈ। ਤੁਸੀਂ ਵੀ ਮੈਨੂੰ ਹਰ ਵੇਲੇ, ਹੁਣ ਤੁਸੀਂ ਕਿਹਾ ਹੈ ਕਿ ਮੈਂ ਉਹਨੂੰ ਆਪਣਾ ਬੱਚਾ ਨਹੀਂ ਸਮਝਦੀ ਸੀ, ਜੇ ਮੈਂ ਉਹਨੂੰ ਆਪਣਾ ਬੱਚਾ ਸਮਝਦੀ ਹੁੰਦੀ ਨਾ ਤੇ ਉਸ ਦਿਨ ਹੀ ਮਾਰਦੀ ਜਿਸ ਦਿਨ ਉਹਨੇ ਪਹਿਲਾਂ ਪੈਸੇ ਚੁਰਾਏ ਸੀ। ਪਰ ਮੈਂ ਤੁਹਾਡੇ ਡਰ ਦੇ ਕਰਕੇ ਉਹਨੂੰ ਕੁਛ ਨਹੀਂ ਕਿਹਾ ਕਿ ਮੈਨੂੰ ਫਿਰ ਕੁਛ ਕਹਿਣਗੇ। ਆਹ ਦੇਖੋ ਹੁਣ,
ਇਹ
ਆਹ ਲੈ ਕੇ ਆਇਆ ਉਹ ਪੈਸੇ ਚੁਰਾ ਚੁਰਾ ਕੇ।
ਕਿੱਥੋਂ ਆਇਆ ਵਾ ਫੋਨ? ਕਿੱਥੇ ਗਿਆ ਵਾ ਹੁਣ ਸਹਿਜ?
ਉਹ ਚਲ ਗਿਆ ਬਾਹਰ, ਭੱਜ ਗਿਆ ਖੇਡਣ।
ਚੱਲ ਉਹਨੂੰ ਵੇਖ ਕਿੱਥੇ ਗਿਆ ਵਾਗਾ।
ਹਰ ਮਤਰੇਈ ਮਾਂ ਮਾੜੀ ਨਹੀਂ ਹੁੰਦੀ, ਕੁਛ ਮੇਰੇ ਵਰਗੀਆਂ ਵੀ ਹੁੰਦੀਆਂ ਜਿਹੜੀਆਂ ਔਲਾਦ ਲਈ ਤਰਸੀਆਂ ਹੁੰਦੀਆਂ ਵਾ, ਤੇ ਜਦੋਂ ਔਲਾਦ ਮਿਲਦੀ ਹੈ ਉਹਨੂੰ ਪਿਆਰ ਕਰਨਾ ਚਾਹੁੰਦੀਆਂ ਵਾ, ਪਰ ਤੁਹਾਡੇ ਵਰਗੇ ਮਤਰੇਈ ਮਤਰੇਈ ਕਹਿ ਕੇ ਦਿਲ ਨੂੰ ਨਿਚੋੜ ਕੇ ਰੱਖ ਦਿੰਦੇ ਆ।
ਚੱਲ ਧੀਏ, ਮੈਨੂੰ ਮਾਫ ਕਰ ਦੇ, ਮੇਰੇ ਤੋਂ ਬੜੀ ਵੱਡੀ ਗਲਤੀ ਹੋ ਗਈ, ਮੈਂ ਤੈਨੂੰ ਪਹਿਚਾਣ ਨਹੀਂ ਸਕੀ, ਮੈਨੂੰ ਬੱਚੇ ਦੇ ਮੋਹ ਨੇ ਹੀ ਮਾਰ ਲਿਆ। ਪਰ ਆਹ ਤੇ ਉਹਦੀ ਬਹੁਤ ਵੱਡੀ ਦੀਪ ਗਲਤੀ ਹੈਗੀ, ਉਹਨੂੰ ਲਿਆ ਤੇ ਉਹਦੇ ਕੰਨ ਖਿੱਚੀਏ।
ਹੂੰ ਹੂੰ
ਅੱਜ ਉਹਨੇ ਆਹ ਗਲਤੀ ਕੀਤੀ ਹੈ ਤੇ ਭਲਕੇ ਉਹ ਕੋਈ ਹੋਰ ਵੀ ਗਲਤੀ ਕਰੂਗਾ।
ਮੈਂ ਲਿਆਉਣਾ ਉਹਨੂੰ ਆਵਾਜ਼ ਮਾਰ ਕੇ, ਮੈਂ ਲਿਆਉਣਾ ਸੱਦ ਕੇ ਉਹਨੂੰ।
ਧੀਏ ਤੇਰਾ ਧੰਨਵਾਦ, ਤੂੰ ਉਹਨੂੰ ਆਪਣਾ ਸਮਝ ਕੇ ਤੇ ਇਹ ਗੱਲ ਕਹੀ, ਉਹਨੂੰ ਟੋਕਿਆ। ਹਲ ਚੁੱਪ ਕਰ, ਮਾਫ ਕਰ ਦੇ ਮੈਨੂੰ ਧੀਏ। ਸਤਿ ਸ਼੍ਰੀ ਅਕਾਲ ਜੀ
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ। ਸਾਡੀ ਇਹ ਵੀਡੀਓ ਵੇਖ ਕੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ। ਇਹ ਇੱਕ ਮਤਰੇਈ ਮਾਂ ਦੇ ਉੱਤੇ ਵੀਡੀਓ ਬਣਾਈ ਗਈ ਆ ਕਿ ਮਤਲਬ ਕਿ ਜਿੱਦਾਂ ਲੋਕੀ ਹਰ ਇੱਕ ਇਨਸਾਨ ਇੱਕੋ ਜਿਹਾ ਨਹੀਂ ਹੁੰਦਾ ਕਿ ਮਤਰੇਈ ਮਤਰੇਈ ਲੋਕ ਕਰਦੇ ਰਹਿੰਦੇ, ਦੂਜੀ ਮਾਂ ਵਿਆਹ ਕੇ ਲਿਆਂਦੀ ਹੋਵੇ। ਹਰ ਇੱਕ ਮਤਰੇਈਆਂ ਮਾਵਾਂ ਮਤਰੇਈਆਂ ਨਹੀਂ ਹੁੰਦੀਆਂ, ਉਹਨਾਂ ਦੇ ਅੰਦਰ ਵੀ ਮਾਂ ਦਾ ਦਿਲ ਹੀ ਹੁੰਦਾ ਆ। ਪਰ ਮਤਲਬ ਬੱਚਿਆਂ ਨੂੰ ਵੀ ਚਾਹੀਦਾ ਵਾ ਕਿ ਮਾਂ ਨੂੰ ਮਾਂ ਵਾਲਾ ਪਿਆਰ ਦੇਵੇ, ਭਾਵੇਂ ਉਹ ਭਲੇ ਹੀ ਮਤਰੇਈ ਹੋਵੇ, ਪਰ ਉਹਨਾਂ ਨੂੰ ਆਪਣਾ ਸਮਝੇ। ਜੇ ਆਪਣਾ ਸਮਝੀਏ ਤੇ ਮਾਵਾਂ ਵੀ, ਮਤਰੇਈਆਂ ਮਾਵਾਂ ਵੀ ਆਪਣੀਆਂ ਹੀ ਮਾਵਾਂ ਹੁੰਦੀਆਂ ਵਾ।
ਇਹ ਮਤਰਈ ਸ਼ਬਦ ਅਸੀਂ ਖੁਦ ਹੀ ਬਣਾਇਆ ਵਾ, ਤੇ ਮਤਰਈ ਮਾਂ ਕੋਈ ਮਾਂ ਨਹੀਂ ਹੁੰਦੀ, ਮਾਂ ਮਾਂ ਹੀ ਹੁੰਦੀ ਆ, ਕਿਉਂਕਿ ਉਹ ਵੀ ਇੱਕ ਔਰਤ ਹੀ ਹੁੰਦੀ ਆ ਤੇ ਉਹਦੇ ਅੰਦਰ ਵੀ ਉਹੀ ਦਿਲ ਹੁੰਦਾ ਜੋ ਆਪਣੇ ਬੱਚੇ ਦੀ ਫੀਲਿੰਗ ਬੱਚੇ ਦੀ ਫੀਲਿੰਗ ਸਮਝ ਸਕੇ।
ਅਸਲੀ ਮਾਂ ਦੇ ਅੰਦਰ ਹੁੰਦਾ।
ਇਸ ਲਈ ਸਾਡੀ ਇਹ ਵੀਡੀਓ ਜੇ ਨਹੀਂ ਤੁਹਾਨੂੰ ਪਸੰਦ ਆਈ ਹੈ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਸਾਨੂੰ ਪਹਿਲਾਂ ਵਾਂਗੂ ਹੀ ਪਿਆਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਲਾਈਕ।
ਤੇ ਬਾਕੀ ਇੰਨਾ ਟਾਈਮ ਵੀਡੀਓ ਪਾਉਣ ਦੀ ਸਾਡੀ ਕੁਝ ਖਾਸ ਵਜ੍ਹਾ ਸੀ ਤੇ ਉਹਦੇ ਲਈ ਅਸੀਂ ਮਾਫੀ ਮੰਗਦੇ ਹਾਂ ਤੁਹਾਡੇ ਕੋਲ। ਚੰਗਾ ਜੀ।